ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ ਨਾ, ਤਾਂ ਫਿਰ ਕਿਰਪਾ ਕਰਕੇ ਇਸ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਫਾਇਦਾ ਨਹੀਂ ਹੁੰਦਾ। ਅੱਧੀ ਅਧੂਰੀ ਗੱਲ ਸੁਣ ਕੇ ਗੱਲ ਦਾ ਮਤਲਬ ਸਹੀ ਪਤਾ ਨਹੀਂ ਲੱਗਦਾ, ਕਈ ਵਾਰ ਆਪਾਂ ਗਲਤ ਅੰਦਾਜ਼ਾ ਲਗਾ ਲੈਂਦੇ ਹਾਂ। ਤਾਂ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਕਈ ਵਾਰ ਕਈ ਭੈਣ ਭਰਾ ਇਹ ਸਵਾਲ ਕਰਦੇ ਆ, ਕਈ ਬੱਚੇ ਇਹ ਸਵਾਲ ਕਰਦੇ ਆ ਕਿ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ, ਤਰੱਕੀ ਦੇ ਲਈ ਕਿਹੜਾ ਪਾਠ ਕਰੀਏ ਜਾਂ ਕਿਹੜਾ ਕੰਮ ਕਰੀਏ। ਜ਼ਿਆਦਾਤਰ ਮਾਂ-ਬਾਪ ਦੇ ਇਹ ਸਵਾਲ ਹੁੰਦੇ ਆ ਕਿ ਅਸੀਂ ਆਪਣੇ ਬੱਚੇ ਦੇ ਲਈ ਕਿਹੜਾ ਪਾਠ ਕਰੀਏ ਜਾਂ ਸਾਡਾ ਬੱਚਾ ਕਿਹੜਾ ਪਾਠ ਕਰਨਾ ਸ਼ੁਰੂ ਕਰੇ ਤਾਂ ਜੋ ਉਹ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਸਕੇ, ਤੰਦਰੁਸਤ ਰਹੇ, ਤਰੱਕੀ ਕਰੇ। ਤਾਂ ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਆਪਾਂ ਇੱਥੇ ਇਹ ਸਮਝਣੀ ਆ ਕਿ ਆਪਣੇ ਬੱਚੇ ਦੇ ਲਈ ਆਪਾਂ ਪਾਠ ਕਰਦੇ ਹਾਂ, ਆਪਾਂ ਅਰਦਾਸ ਬੇਨਤੀ ਕਰਦੇ ਹਾਂ, ਬੜੀ ਵਧੀਆ ਗੱਲ ਆ। ਪਹਿਲਾਂ ਆਪਾਂ ਨੂੰ ਹੀ ਅਰਦਾਸ ਬੇਨਤੀ ਕਰਨੀ ਪੈਣੀ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਬੱਚੇ ਨੂੰ ਚੰਗੀ ਮੱਤ ਬੁੱਧ ਬਖਸ਼ੋ, ਇਹਨੂੰ ਅੰਮ੍ਰਿਤ ਵੇਲਾ ਬਖਸ਼ੋ, ਇਹਨੂੰ ਨਾਮ ਬਖਸ਼ੋ। ਸਾਡੇ ਵੱਲੋਂ ਕੀਤੀ ਹੋਈ ਅਰਦਾਸ ਬੇਨਤੀ ਸਾਡੇ ਬੱਚੇ ਦੀ ਜ਼ਿੰਦਗੀ ਸਵਾਰ ਸਕਦੀ ਆ। ਜਿਸ ਦਿਨ ਤੋਂ ਸਾਡੇ ਬੱਚੇ ਨੂੰ ਇਹ ਦਾਤਾਂ ਮਿਲ ਗਈਆਂ, ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਨਾਮ ਜਪਣਾ ਸ਼ੁਰੂ ਕਰ ਦਿੱਤਾ, ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ, ਭਾਵ ਕਿ guru ਦਾ ਗਿਆਨ ਹਾਸਲ ਕਰਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਹੀ ਸਾਡੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਚੰਗਾ ਬਦਲਾਵ ਆਵੇਗਾ। ਜਦੋਂ ਅਸੀਂ ਆਪਣੇ guru ਦੇ ਗਿਆਨ ਦੇ ਨਾਲ ਜੁੜਦੇ ਹਾਂ ਨਾ, ਸਾਡੇ ਅੰਦਰ ਨਿਮਰਤਾ ਆਉਂਦੀ ਆ, ਸਹਿਣਸ਼ੀਲਤਾ ਆਉਂਦੀ ਆ, ਸਬਰ ਆਉਂਦਾ ਹੈ, ਸ਼ੁਕਰਾਨਾ ਆਉਂਦਾ ਹੈ। ਤਾਂ ਨਾਮ ਬਾਣੀ ਦੇ ਨਾਲ, ਸੇਵਾ ਸਿਮਰਨ ਦੇ ਨਾਲ ਆਪਣੇ ਬੱਚੇ ਨੂੰ ਜੋੜਨਾ ਹੈ। ਪਹਿਲਾ ਕੰਮ ਸਾਡਾ ਇਹੋ ਹੋਣਾ ਚਾਹੀਦਾ ਹੈ ਕਿ ਅਸੀਂ ਆਪਣੇ ਬੱਚੇ ਨੂੰ guru ਦੇ ਨਾਲ, ਗੁਰਬਾਣੀ ਦੇ ਨਾਲ ਜੋੜੀਏ, guru ਘਰ ਲੈ ਕੇ ਜਾਈਏ, ਸੇਵਾ ਸਿਮਰਨ ਦਾ ਮਹੱਤਵ ਦੱਸੀਏ। ਜਿਉਂ-ਜਿਉਂ ਸਾਡਾ ਬੱਚਾ ਆਪਣੇ guru ਚਰਨਾਂ ਦੇ ਨਾਲ ਜੁੜੇਗਾ ਨਾ, ਉਹਦਾ ਮਨ ਸ਼ਾਂਤ ਰਹੇਗਾ ਅਤੇ ਕਿਸੇ ਵੀ ਕੰਮ ਦੀ ਸਫਲਤਾ ਦੇ ਲਈ ਸਾਡੇ ਮਨ ਦੀ ਸ਼ਾਂਤੀ, ਸਾਡੇ ਮਨ ਦਾ ਸਕੂਨ ਬਹੁਤ ਜ਼ਰੂਰੀ ਆ। ਜੇ ਸਾਡੇ ਮਨ ਅੰਦਰ ਕਾਹਲਾਪਣ ਆ ਨਾ, ਫਿਰ ਅਸੀਂ ਕੁਝ ਵੀ ਨਹੀਂ ਕਰ ਸਕਦੇ। ਪਰ ਜੇ ਸਾਡਾ ਮਨ ਸ਼ਾਂਤ ਆ, ਸਾਡਾ ਮਨ ਖੁਸ਼ ਆ, ਮਨ ਸਕੂਨ ਦੇ ਨਾਲ ਭਰਿਆ ਹੋਇਆ ਏ, ਤਾਂ ਫਿਰ ਅਸੀਂ ਹਰ ਇੱਕ ਕੰਮ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਕਰ ਪਾਵਾਂਗੇ। ਤਾਂ ਸਭ ਤੋਂ ਪਹਿਲਾ ਕੰਮ ਤੇ ਇਹ ਆ ਕਿ ਅਸੀਂ ਆਪਣੇ ਬੱਚੇ ਨੂੰ guru ਦੇ ਨਾਲ, guru ਦੇ ਗਿਆਨ ਦੇ ਨਾਲ ਜੋੜਨਾ ਹੈ, ਤਾਂ ਜੋ ਸਾਡੇ ਬੱਚੇ ਦਾ ਮਨ ਮਜ਼ਬੂਤ ਹੋਵੇ। ਕਿਉਂਕਿ ਸਾਨੂੰ ਜੋ ਵੀ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਸਾਡੇ ਮਨ ਦੇ ਵਿੱਚ ਹੀ ਜਿੱਤ ਆ, ਮਨ ਦੇ ਵਿੱਚ ਹੀ ਹਾਰ ਆ।
ਜੇ ਅਸੀਂ ਸੋਚ ਲਿਆ ਕਿ ਅਸੀਂ ਆਹ ਕੰਮ ਕਰਨਾ ਹੈ, ਹਰ ਹਾਲ ਵਿੱਚ ਕਰਨਾ ਹੈ, ਤਾਂ ਫਿਰ ਉਹਨੂੰ ਕਰ ਪਾਵਾਂਗੇ। ਪਰ ਜੇ ਸਾਡੇ ਮਨ ਦੇ ਵਿੱਚ ਇਹ ਵਿਚਾਰ ਆ ਗਿਆ ਨਾ ਕਿ ਨਹੀਂ, ਆਹ ਕੰਮ ਮੈਂ ਨਹੀਂ ਕਰ ਸਕਦਾ, ਤਾਂ ਫਿਰ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਜਿੰਨਾ ਮਰਜ਼ੀ ਉਹਨੂੰ ਸਪੋਰਟ ਮਿਲ ਜਾਵੇ, ਉਹ ਉਸ ਕੰਮ ਨੂੰ ਨਹੀਂ ਕਰ ਪਾਵੇਗਾ। ਸਾਡੇ ਅੰਦਰੋਂ ਆਵਾਜ਼ ਆਉਣੀ ਚਾਹੀਦੀ ਹੈ। ਜਿਹੜੀ ਅੰਦਰਲੀ ਆਵਾਜ਼ ਹੈ ਨਾ, ਉਹੀ ਸਾਨੂੰ ਕਾਮਯਾਬ ਬਣਾਉਂਦੀ ਆ, ਉਹੀ ਸਾਨੂੰ ਨਾ ਕਾਮਯਾਬ ਬਣਾਉਂਦੀ ਆ। ਤਾਂ ਅੰਦਰੋਂ ਆਵਾਜ਼ ਉਹੀ ਆਵੇਗੀ ਨਾ ਜੋ ਅੰਦਰ ਅਸੀਂ ਭੇਜਿਆ ਹੈ, ਜਿਹੜਾ ਗਿਆਨ ਸਾਡੇ ਅੰਦਰ ਕੰਮ ਕਰ ਰਿਹਾ ਹੈ। ਤਾਂ ਇਸ ਕਰਕੇ ਆਪਣੇ ਬੱਚੇ ਨੂੰ guru ਦੇ ਨਾਲ, guru ਦੇ ਗਿਆਨ ਦੇ ਨਾਲ ਜੋੜਨਾ ਹੈ, ਕਿਉਂਕਿ guru ਦੇ ਗਿਆਨ ਤੋਂ ਬਿਨਾਂ ਅਸੀਂ ਕੱਖ ਦੇ ਨਹੀਂ ਹਾਂ। guru ਦੇ ਗਿਆਨ ਨੇ ਹੀ ਸਾਨੂੰ ਹੱਕ ਸੱਚ ਦੀ ਕਿਰਤ ਕਰਨ ਨੂੰ ਕਿਹਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਬਾਰੇ ਪੜ੍ਹੀਏ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਖੁਦ ਹੱਥੀਂ ਹਲ ਚਲਾਇਆ ਹੈ, ਕਿਰਤ ਕੀਤੀ ਆ ਅਤੇ ਸਾਨੂੰ ਵੀ ਕਿਰਤ ਕਰਨ ਨੂੰ ਕਿਹਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਉਪਦੇਸ਼ ਹੈ ਨਾ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਸਭ ਤੋਂ ਪਹਿਲਾਂ ਕਿਰਤ ਕਰਨੀ ਜ਼ਰੂਰੀ ਆ। ਆਪਾਂ ਆਪ ਵੀ ਇਹ ਗੱਲ ਸਮਝਣੀ ਆ, ਆਪਣੇ ਬੱਚਿਆਂ ਨੂੰ ਵੀ ਸਮਝਾਉਣੀ ਆ ਕਿ ਕਦੇ ਵੀ ਕਿਸੇ ਦੇ ਉੱਤੇ ਆਸ ਉਮੀਦ ਲਾ ਕੇ ਨਹੀਂ ਬੈਠਣਾ, ਹੱਥੀਂ ਮਿਹਨਤ ਕਰਨੀ ਆ। ਜੋ ਕਰਨਾ ਹੈ ਆਪ ਖੁਦ ਕਰਨਾ ਹੈ। ਜੋ ਵੀ ਕੰਮ ਕਰਨਾ ਸ਼ੁਰੂ ਕਰ ਲਿਆ ਨਾ, ਉਹਨੂੰ ਪੂਰੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਮਨ ਲਾ ਕੇ ਕਰਨਾ ਹੈ। ਜਿਸ ਕੰਮ ਨੂੰ ਆਪਾਂ ਮਨ ਲਾ ਕੇ ਕਰਦੇ ਹਾਂ, ਖੁਸ਼ੀ-ਖੁਸ਼ੀ ਕਰਦੇ ਹਾਂ, ਉਸ ਕੰਮ ਦੇ ਵਿੱਚ ਸਫਲ ਹੋਣਾ ਲਾਜ਼ਮੀ ਹੋ ਜਾਂਦਾ ਹੈ। ਪਰ ਜਿਸ ਕੰਮ ਨੂੰ ਆਪਾਂ ਮਨ ਮਾਰ ਕੇ ਕਰਦੇ ਹਾਂ, ਉਹ ਕੰਮ ਦੇ ਵਿੱਚ ਸਫਲਤਾ ਨਹੀਂ ਮਿਲਦੀ। ਤਾਂ ਇਸ ਕਰਕੇ ਆਪਾਂ ਆਪ ਵੀ ਕਿਰਤ ਕਰਨੀ ਆ, ਬੱਚਿਆਂ ਨੂੰ ਵੀ ਹੱਥੀਂ ਕਿਰਤ ਕਰਨੀ ਸਿਖਾਉਣੀ ਆ। ਆਪਣੇ ਬੱਚੇ ਨੂੰ ਬਚਪਨ ਤੋਂ ਹੀ ਆਪਣੇ ਨਿੱਕੇ ਨਿੱਕੇ ਕੰਮ ਆਪ ਕਰਨੇ ਸਿਖਾਉਣੇ ਚਾਹੀਦੇ ਆ, ਕਿਉਂਕਿ ਬਚਪਨ ਤੋਂ ਹੀ ਇਹ ਆਦਤਾਂ ਪੈਂਦੀਆਂ ਨੇ। ਜੇ ਆਪਾਂ ਬੱਚੇ ਨੂੰ ਬਚਪਨ ਤੋਂ ਹੀ ਆਪਣੇ ਕੰਮ ਆਪ ਕਰਨ ਦੀ ਆਦਤ ਪਾਵਾਂਗੇ ਨਾ, ਤਾਂ ਵੱਡਾ ਹੋ ਕੇ ਉਹ ਕਿਸੇ ਤੇ ਡਿਪੈਂਡ ਨਹੀਂ ਹੋਵੇਗਾ। ਉਹਨੂੰ ਪਤਾ ਹੋਵੇਗਾ ਕਿ ਮੇਰੇ ਕੰਮ ਮੈਂ ਕਰਨੇ ਆ। ਆਪਾਂ ਛੋਟੇ ਬੱਚਿਆਂ ਨੂੰ ਲਾਡ ਲਾਡ ਦੇ ਵਿੱਚ ਵਿਗਾੜ ਦਿੰਦੇ ਆ। ਅਸੀਂ ਆਪਣੇ ਬੱਚਿਆਂ ਨੂੰ ਕੰਮ ਨਹੀਂ ਕਰਨ ਦਿੰਦੇ, ਕਹਿ ਦਿੰਦੇ ਹਾਂ ਵੀ ਸਾਡੇ ਹੁੰਦਿਆਂ ਇਹਨਾਂ ਨੂੰ ਕੰਮ ਕਰਨ ਦੀ ਕੀ ਲੋੜ ਆ। ਪਰ ਇਹੀ ਆਦਤਾਂ ਵੱਡੇ ਹੋ ਕੇ ਉਹਨਾਂ ਦਾ ਨੁਕਸਾਨ ਕਰਦੀਆਂ ਨੇ। ਬੱਚਿਆਂ ਨੂੰ ਬਚਪਨ ਤੋਂ ਹੀ ਛੋਟੇ-ਛੋਟੇ ਕੰਮ ਆਪ ਕਰਨ ਦੀ ਆਦਤ ਪਾਉਣੀ ਆ ਵੀ ਜਿਵੇਂ ਬੱਚਾ ਸਕੂਲੋਂ ਆਇਆ, ਉਹਨੂੰ ਕਹਿਣਾ ਕਿ ਆਪਣਾ ਸਕੂਲ ਬੈਗ ਆਪਣੀ ਜਗ੍ਹਾ 'ਤੇ ਰੱਖ ਕੇ ਆਓ, ਆਪਣੇ ਜੁੱਤੇ, ਆਪਣੇ ਚੱਪਲ ਸਹੀ ਜਗ੍ਹਾ 'ਤੇ ਰੱਖੋ, ਆਪਣੇ ਕੱਪੜੇ ਤੱਕ। ਜੇ ਬੱਚਾ ਬਹੁਤ ਛੋਟਾ ਹੈ ਨਾ, ਤਾਂ ਵੀ ਉਹਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੈਂ ਸਕੂਲੋਂ ਆ ਕੇ ਆਪਣਾ ਬੈਗ ਕਿੱਥੇ ਰੱਖਣਾ ਹੈ, ਆਪਣੇ ਜੁੱਤੇ ਚੱਪਲ ਕਿੱਥੇ ਲਾਉਣੇ ਆ। ਆਪਣੇ ਘਰਾਂ ਦੇ ਵਿੱਚ ਕੀ ਹੁੰਦਾ ਕਿ ਬੱਚਾ ਸਕੂਲੋਂ ਆਇਆ ਨਹੀਂ, ਵੈਨ ਤੋਂ ਉਤਰਿਆ ਨਹੀਂ, ਚਾਰ ਜਣੇ ਅੱਗੋਂ ਉਹਨੂੰ ਫੜਨ ਨੂੰ ਖੜ੍ਹੇ ਹੁੰਦੇ ਨੇ। ਕਿਸੇ ਨੇ ਬੈਗ ਫੜ ਲਿਆ, ਕੋਈ ਨੇ ਉਹਦਾ ਟਿਫਨ ਫੜ ਲਿਆ। ਉਹਨੂੰ ਆਪਣੇ ਕੰਮ ਕਰਨ ਦੀ ਆਦਤ ਆਪਾਂ ਪੈਣ ਹੀ ਨਹੀਂ ਦਿੰਦੇ, ਸਾਰੇ ਕੰਮ ਉਹਦੇ ਆਪ ਹੀ ਸੰਭਾਲਦੇ ਆ। ਤੇ ਫਿਰ ਜਿਉਂ-ਜਿਉਂ ਵੱਡਾ ਹੁੰਦਾ ਏ, ਉਹੀ ਆਦਤਾਂ ਉਹਦੀਆਂ ਪੱਕਦੀਆਂ ਜਾਂਦੀਆਂ ਨੇ। ਫਿਰ ਉਹ ਜਦੋਂ ਆਪਣੇ ਕੰਮ ਆਪ ਕਰਨ ਦੇ ਯੋਗ ਆ ਨਾ, ਤਾਂ ਵੀ ਨਹੀਂ ਉਹ ਕਰਦਾ। ਉਹਨੇ ਆਉਂਦਿਆਂ ਸਾਰ ਬੈਗ ਸੋਫੇ 'ਤੇ ਸੁੱਟ ਦੇਣਾ ਹੈ, ਜਿੱਥੇ ਦਿਲ ਕੀਤਾ ਆਪਣੇ ਜੁੱਤੇ ਲਾਹ ਤੇ, ਜਿੱਥੇ ਦਿਲ ਕੀਤਾ ਕੱਪੜੇ ਲਾਹ ਕੇ ਸੁੱਟ ਦਿੱਤੇ। ਫਿਰ ਆਪਾਂ ਔਖੇ ਹੁੰਦੇ ਹਾਂ, ਫਿਰ ਕਹਿੰਦੇ ਵੀ ਸਾਡਾ ਬੱਚਾ ਵਿਗੜਿਆ ਏ। ਤਾਂ ਇਹ ਜਿਹੜੀਆਂ ਚੰਗੀਆਂ ਆਦਤਾਂ ਆਪਾਂ ਆਪਣੇ ਬੱਚੇ ਨੂੰ ਬਚਪਨ ਤੋਂ ਹੀ ਪਾਉਣੀਆਂ ਨੇ। ਇਹ ਗੱਲ ਆਪਣੇ ਬੱਚੇ ਦੇ ਦਿਮਾਗ ਦੇ ਵਿੱਚ ਭਰ ਦੇਣੀ ਆ ਕਿ ਪੁੱਤ, ਜੋ ਵੀ ਮਿਲਣਾ ਹੈ ਨਾ, ਮਿਹਨਤ ਕੀਤਿਆਂ ਮਿਲਣਾ ਹੈ।
ਪਰਮਾਤਮਾ ਵੀ ਉਹਨਾਂ ਲੋਕਾਂ ਦਾ ਸਾਥ ਦਿੰਦੇ ਨੇ ਜੋ ਹੱਥੀਂ ਮਿਹਨਤ ਕਰਦੇ ਨੇ, ਜੋ ਹੱਥੀਂ ਕਿਰਤ ਕਰਦੇ ਨੇ। ਅਤੇ ਕਿਸੇ ਵੀ ਕੰਮ ਨੂੰ ਛੋਟਾ ਜਾਂ ਵੱਡਾ ਨਹੀਂ ਸਮਝਣਾ, ਕਿਰਤ ਨੂੰ ਕਿਰਤ ਸਮਝ ਕੇ ਕਰਨਾ ਹੈ। ਜੋ ਵੀ ਮਾਲਕ ਨੇ ਕਿਰਤ ਬਖਸ਼ੀ ਹੈ, ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਤੇਰਾ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਸ਼ੁਕਰ ਕਰਾਂਗੇ ਤਾਂ ਸਬਰ ਆਪਣੇ ਆਪ ਆ ਜਾਵੇਗਾ। ਸਬਰ ਅਤੇ ਸ਼ੁਕਰ ਸਾਡੀ ਤਾਕਤ ਨੇ। ਨਿਮਰਤਾ ਦਾ ਗੁਣ, ਸਹਿਣਸ਼ੀਲਤਾ ਦਾ ਗੁਣ ਸਾਡੀ ਤਾਕਤ ਨੇ। ਜਿਸ ਬੰਦੇ ਦੇ ਅੰਦਰ ਨਿਮਰਤਾ ਆ ਗਈ, ਸਹਿਣਸ਼ੀਲਤਾ ਆ ਗਈ, ਸਬਰ ਸੰਤੋਖ ਆ ਗਿਆ, ਸ਼ੁਕਰਾਨਾ ਆ ਗਿਆ, ਉਹਨੂੰ ਦੁਨੀਆ ਜ਼ੋਰ ਲਾ ਲਵੇ ਵੀ ਇਹਦਾ ਨੁਕਸਾਨ ਕਰਨਾ ਹੈ, ਇਹਨੂੰ ਨਾ ਕਾਮਯਾਬ ਕਰਨਾ, ਉਹ ਚਾਹ ਕੇ ਵੀ ਕੁਝ ਵੀ ਨਹੀਂ ਕਰ ਪਾਉਣਗੇ। ਕਿਉਂਕਿ ਜਿਨ੍ਹਾਂ ਦੇ ਅੰਦਰ ਇਹ ਗੁਣ ਹੁੰਦੇ ਆ ਨਾ, ਉਹਨਾਂ ਦਾ ਮਨ ਬੜਾ ਸ਼ਾਂਤ ਰਹਿੰਦਾ ਹੈ, ਸਕੂਨ ਦੇ ਵਿੱਚ ਰਹਿੰਦਾ ਹੈ ਅਤੇ ਸ਼ਾਂਤ ਮਨ ਸਹੀ ਫੈਸਲੇ ਕਰਦਾ ਹੈ। ਜਿਨ੍ਹਾਂ ਮਨਾਂ ਦੇ ਵਿੱਚ ਹਰ ਵੇਲੇ ਗੁੱਸਾ ਭਰਿਆ ਰਹਿੰਦਾ ਹੈ, ਕਾਹਲੇ ਪਏ ਰਹਿੰਦੇ ਨੇ, ਮਨ ਚਿੜਚਿੜਾ ਹੋਇਆ ਪਿਆ ਹੈ, ਉਹ ਫਿਰ ਆਪਣੇ ਲਈ ਵੀ ਸਹੀ ਫੈਸਲੇ ਨਹੀਂ ਕਰ ਪਾਉਂਦੇ। ਤਾਂ ਆਪਣੇ ਮਨ ਦੀ ਸ਼ਾਂਤੀ, ਆਪਣੇ ਮਨ ਦੀ ਮਜ਼ਬੂਤੀ ਸਭ ਤੋਂ ਜ਼ਰੂਰੀ ਆ। ਮਨ ਨੂੰ ਮਜ਼ਬੂਤ ਨਰੋਆ ਬਣਾਉਣ ਦੇ ਲਈ, ਤੰਦਰੁਸਤ ਰੱਖਣ ਦੇ ਲਈ ਆਪਣੇ ਮਨ ਨੂੰ ਸਹੀ ਖੁਰਾਕ ਦੇਣੀ ਆ। ਸਭ ਤੋਂ ਪਹਿਲਾਂ ਸਵੇਰੇ ਉੱਠਦਿਆਂ ਸਾਰ ਆਪਣੇ guru ਦਾ ਗਿਆਨ, ਫਿਰ ਕਦੇ ਵੀ ਨਿਰਾਸ਼ ਲੋਕਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ, ਚੜ੍ਹਦੀ ਕਲਾ ਵਾਲੇ ਲੋਕਾਂ ਦੀ ਸੰਗਤ ਕਰਨੀ ਚਾਹੀਦੀ ਹੈ। ਜੋ ਆਪਣੇ ਨਿਯਮਾਂ ਦੇ ਪੱਕੇ ਹੋਣ, ਉਹਨਾਂ ਕੋਲ ਹਮੇਸ਼ਾ ਜਾ ਕੇ ਬੈਠੋ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਰੂਲ, ਕੋਈ ਨਿਯਮ ਸੈੱਟ ਕੀਤੇ ਨੇ। ਕਿਉਂਕਿ ਜਿੰਨੀ ਦੇਰ ਤੱਕ ਆਪਾਂ ਆਪਣੀ ਜ਼ਿੰਦਗੀ ਦੇ ਨਿਯਮ ਸੈੱਟ ਨਹੀਂ ਨਾ ਕਰਦੇ, ਉਨੀ ਦੇਰ ਤੱਕ ਅਸੀਂ ਲਾਪਰਵਾਹ ਹੀ ਰਹਿੰਦੇ ਹਾਂ, ਬੇਪਰਵਾਹ ਰਹਿੰਦੇ ਹਾਂ ਵੀ ਕੋਈ ਗੱਲ ਨਹੀਂ, ਕੋਈ ਕੰਮ ਹੋ ਗਿਆ ਹੋ ਗਿਆ, ਨਾ ਹੋਇਆ ਤਾਂ ਕੱਲ੍ਹ ਨੂੰ ਕਰ ਲਾਂਗੇ। ਪਰ ਨਹੀਂ, ਹਰ ਇੱਕ ਚੀਜ਼ ਦਾ ਟਾਈਮ ਟੇਬਲ ਚਾਹੀਦਾ ਹੈ, ਹਰ ਇੱਕ ਕੰਮ ਦਾ ਹਿਸਾਬ ਕਿਤਾਬ ਰੱਖਣਾ ਹੈ। ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਆਪਣੇ 24 ਘੰਟਿਆਂ ਦੇ ਇੱਕ ਇੱਕ ਮਿੰਟ, ਇੱਕ ਇੱਕ ਪਲ ਦਾ ਹਿਸਾਬ ਕਿਤਾਬ ਹੋਵੇ ਕਿ ਜਦੋਂ ਮੈਂ ਸਵੇਰੇ ਉੱਠਣਾ ਹੈ, ਕਿੰਨੇ ਵਜੇ ਉੱਠਣਾ ਹੈ, ਉੱਠਦਿਆਂ ਸਾਰ ਪਹਿਲਾਂ ਮਾਲਕ ਦਾ ਨਾਮ ਜਪਣਾ ਹੈ, ਕਿੰਨੇ ਤੋਂ ਕਿੰਨੇ ਵਜੇ ਤੱਕ ਮੈਂ ਰੱਬ ਦਾ ਨਾਮ ਲਵਾਂਗਾ, ਕਿੰਨੇ ਤੋਂ ਕਿੰਨੇ ਵਜੇ ਤੱਕ ਮੈਂ ਕੁਝ ਸਮਾਂ ਆਪਣੇ ਸਰੀਰ ਨੂੰ ਦੇਣਾ ਹੈ, ਕਿੰਨੇ ਤੋਂ ਕਿੰਨੇ ਵਜੇ ਤੱਕ ਮੈਂ ਆਪਣੇ ਕੰਮ ਨੂੰ ਸਮਾਂ ਦੇਣਾ ਹੈ। ਭਾਵੇਂ ਤੁਸੀਂ ਕੁਝ ਸਿੱਖ ਰਹੇ ਹੋ, ਚਾਹੇ ਸਿਖਾ ਰਹੇ ਹੋ, ਕੋਈ ਨੌਕਰੀ ਕਰਦੇ ਹੋ, ਦੁਕਾਨਦਾਰੀ ਕਰਦੇ ਹੋ, ਬਿਜ਼ਨਸ ਜੋ ਵੀ ਹੈ ਨਾ, ਜੋ ਵੀ ਕੰਮ ਕਰਦੇ ਆ, ਜਿਸ ਕੰਮ ਨੂੰ ਵੀ ਹੱਥ ਪਾ ਲਿਆ, ਉਦੋਂ ਸਾਡਾ ਧਿਆਨ ਉਸੇ ਕੰਮ 'ਚ ਹੋਵੇ, ਇੱਧਰ ਉੱਧਰ ਨਾ ਹੋਵੇ। ਕਈ ਵਾਰ ਕੀ ਹੁੰਦਾ ਕਿ ਇੱਕ ਕੰਮ ਅਸੀਂ ਆਪਣੇ ਹੱਥੀਂ ਕਰ ਰਹੇ ਹਾਂ, ਦੂਜਾ ਸਾਡੇ ਦਿਮਾਗ ਵਿੱਚ ਚੱਲ ਰਿਹਾ ਹੁੰਦਾ ਹੈ, ਤੀਜੇ ਦੀ ਫਿਕਰ ਸਾਡੇ ਮਨ ਵਿੱਚ ਚੱਲ ਰਹੀ ਹੁੰਦੀ ਆ। ਇੱਦਾਂ ਆਪਾਂ ਸਾਰੇ ਕੰਮ ਵਿਗਾੜ ਲੈਂਦੇ ਹਾਂ। ਪਰ ਜਦੋਂ ਇੱਕੋ ਸਮੇਂ ਦੇ ਵਿੱਚ ਇੱਕ ਕੰਮ ਕਰਾਂਗੇ, ਇਹ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ। ਬਚਪਨ ਤੋਂ ਹੀ ਆਪਣੇ ਬੱਚਿਆਂ ਨੂੰ ਨਾ ਇੱਦਾਂ ਗੱਲਾਂ ਸਮਝਾਉਣੀਆਂ ਚਾਹੀਦੀਆਂ ਨੇ। ਜਦੋਂ ਵੀ ਉਹ ਕੋਈ ਕੰਮ ਕਰਦਾ, ਭਾਵੇਂ ਕਿ ਉਹ ਆਪਣੇ ਸਕੂਲ ਦਾ ਕੰਮ ਕਰ ਰਿਹਾ ਹੈ ਜਾਂ ਕੋਈ ਘਰ ਦੇ ਵਿੱਚ ਉਹਨੇ ਕੋਈ ਵੀ ਕੰਮ ਕਰਨਾ ਹੈ ਤਾਂ ਕਈ ਵਾਰ ਬੱਚੇ ਅੱਧ ਵਿਚਾਲੇ ਕੰਮ ਛੱਡ ਕੇ ਭੱਜ ਜਾਂਦੇ ਆ ਨਾ ਵੀ ਕੋਈ ਨਹੀਂ ਮੰਮੀ ਆਹ ਤੁਸੀਂ ਕਰ ਦਿਓ ਜੇ, ਜਾਂ ਆਪਣੇ ਭੈਣ ਭਰਾ ਨੂੰ ਨਾ ਉਹਨੂੰ ਉੱਥੇ ਬਿਠਾਓ, ਉਹਨੂੰ ਕਹੋ ਕਿ ਬੱਚੇ ਆਪਣਾ ਕੰਮ ਪੂਰਾ ਕਰੋ, ਭਾਵੇਂ ਤੁਹਾਨੂੰ ਆਉਂਦਾ ਹੈ ਭਾਵੇਂ ਨਹੀਂ ਆਉਂਦਾ, ਇਹਨੂੰ ਪੂਰਾ ਕਰੋ। ਕੁਝ ਕੁ ਆਦਤਾਂ ਨੇ ਸਾਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ ਬਹੁਤ ਮਦਦ ਦਿੰਦੀਆਂ ਨੇ।